Sat Sri Akal ਦੋਸਤੋ, ਤੁਸੀਂ ਸੁਣ ਰਹੇ ਹੋ Channel Harpreet ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਬਾਰੇ, ਜਿਨ੍ਹਾਂ ਨੇ ਸਿੱਖ ਧਰਮ ਨੂੰ ਮਜ਼ਬੂਤ ਨੀਂਹ ਦਿੱਤੀ, ਸਮਾਜਿਕ ਬਰਾਬਰੀ, ਸੇਵਾ ਤੇ ਨਿਮਰਤਾ ਦਾ ਜੀਵੰਤ ਉਦਾਹਰਣ ਬਣੇ। ਦੋਸਤੋ, ਅੰਤ ਤੱਕ ਜ਼ਰੂਰ ਸੁਣਨਾ, ਕਿਉਂਕਿ ਅਸੀਂ ਜਾਣਾਂਗੇ ਕਿ ਉਹਨਾਂ ਨੇ ਆਪਣੇ ਜੀਵਨ ਦੇ ਅੰਤ ਵਿੱਚ ਅਗਲੇ ਗੁਰੂ ਦੀ ਚੋਣ ਕਿਵੇਂ ਕੀਤੀ ਸੀ। ਤੇ ਹਾਂਜੀ, ਜੇ ਤੁਹਾਨੂੰ ਇਹ ਵੀਡੀਓ ਪਸੰਦ ਆਵੇ ਤਾਂ Channel Harpreet ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜਨਮ ਤੇ ਪਰਿਵਾਰ। ਗੁਰੂ ਅਮਰਦਾਸ ਜੀ ਦਾ ਜਨਮ 5 ਮਈ 1479 ਈਸਵੀ ਨੂੰ ਬਸਰਕੇ ਗਿੱਲਾਂ ਪਿੰਡ ਵਿੱਚ ਹੋਇਆ ਸੀ, ਜੋ ਕਿ ਅਜਿਹੇ ਸਮੇਂ ਵਿੱਚ ਅੰਮ੍ਰਿਤਸਰ ਦੇ ਨੇੜੇ ਸਥਿਤ ਹੈ। ਉਹਨਾਂ ਦੇ ਪਿਤਾ ਜੀ ਦਾ ਨਾਮ ਸੀ ਤੇਜਭਾਨ ਭੱਲਾ, ਜੋ ਇੱਕ ਸੱਚੇ, ਦਾਨੀ ਤੇ ਇਮਾਨਦਾਰ ਕਿਸਾਨ ਸਨ। ਮਾਤਾ ਜੀ ਦਾ ਨਾਮ ਸੀ ਲਖਮੀ ਦੇਵੀ, ਕਈ ਥਾਵਾਂ ਉਹਨਾਂ ਨੂੰ ਬਖਤ ਕੌਰ ਵੀ ਕਿਹਾ ਜਾਂਦਾ ਹੈ। ਗੁਰੂ ਜੀ ਭੱਲਾ ਖੱਤਰੀ ਜਾਤ ਨਾਲ ਸੰਬੰਧਿਤ ਸਨ, ਜੋ ਉਸ ਸਮੇਂ ਖੇਤੀ ਤੇ ਕਾਰੋਬਾਰ ਦੋਵਾਂ ਨਾਲ ਜੁੜੇ ਰਹਿੰਦੇ ਸਨ। ਗੁਰੂ ਅਮਰਦਾਸ ਜੀ ਦਾ ਬਚਪਨ ਬਹੁਤ ਨਿਮਰਤਾ ਤੇ ਧਾਰਮਿਕਤਾ ਨਾਲ ਭਰਿਆ ਸੀ। ਉਹ ਛੋਟੀ ਉਮਰ ਤੋਂ ਹੀ ਭਗਤੀ ਭਾਵ ਵਾਲੇ, ਮਿਹਨਤੀ ਤੇ ਸ਼ਾਂਤ ਸੁਭਾਅ ਦੇ ਸਨ। ਉਹਨਾਂ ਨੂੰ ਧਰਮ, ਭਗਤੀ ਤੇ ਸਤਸੰਗ ਨਾਲ ਬੇਹੱਦ ਪਿਆਰ ਸੀ। ਉਹ ਅਕਸਰ ਸੰਤਾਂ ਦੀ ਸੰਗਤ ਕਰਦੇ ਤੇ ਧਾਰਮਿਕ ਗ੍ਰੰਥ ਸੁਣਦੇ ਰਹਿੰਦੇ ਸਨ। ਵਿਵਾਹ ਤੇ ਪਰਿਵਾਰਕ ਜੀਵਨ। ਗੁਰੂ ਅਮਰਦਾਸ ਜੀ ਦਾ ਵਿਵਾਹ ਮਾਨੀ ਜੀ ਨਾਲ ਹੋਇਆ ਸੀ, ਜੋ ਬਹੁਤ ਹੀ ਧਾਰਮਿਕ ਤੇ ਸਹਿਯੋਗੀ ਸੁਭਾਅ ਵਾਲੀ ਸਤਰੀ ਸਨ। ਉਹਨਾਂ ਦੇ ਚਾਰ ਬੱਚੇ ਹੋਏ: ਭਾਈ ਮੋਹਰੀ ਜੀ, ਭਾਈ ਮੋਹਨ ਜੀ, ਬੀਬੀ ਭਾਨੀ ਜੀ, ਬੀਬੀ ਦਾਨੀ ਜੀ। ਉਹਨਾਂ ਦੀ ਧੀ ਬੀਬੀ ਭਾਨੀ ਜੀ ਬਾਅਦ ਵਿੱਚ ਗੁਰੂ ਰਾਮਦਾਸ ਜੀ ਦੀ ਪਤਨੀ ਬਣੀ। ਇਸ ਤਰ੍ਹਾਂ ਗੁਰੂ ਅਮਰਦਾਸ ਜੀ ਸਿੱਖ ਇਤਿਹਾਸ ਵਿੱਚ ਇੱਕ ਬਹੁਤ ਮਹੱਤਵਪੂਰਨ ਕੜੀ ਬਣ ਗਏ। ਧਾਰਮਿਕ ਯਾਤਰਾ ਦੀ ਸ਼ੁਰੂਆਤ। ਗੁਰੂ ਅਮਰਦਾਸ ਜੀ ਪਹਿਲਾਂ ਬਹੁਤ ਹੀ ਭਗਤਵਾਨ ਹਿੰਦੂ ਸਨ। ਉਹ ਹਰ ਸਾਲ ਹਰਿਦੁਆਰ ਯਾਤਰਾ ਕਰਦੇ, ਪੁੰਨ ਤੇ ਧਾਰਮਿਕ ਰਸਮਾਂ ਅਦਾ ਕਰਦੇ। ਪਰ ਜ਼ਿੰਦਗੀ ਵਿੱਚ ਇੱਕ ਵੱਡਾ ਮੋੜ ਆਇਆ ਜਦੋਂ ਉਹਨਾਂ ਦੀ ਮੁਲਾਕਾਤ ਹੋਈ ਗੁਰੂ ਅੰਗਦ ਦੇਵ ਜੀ ਦੀ ਧੀ ਬੀਬੀ ਅਮਰੋ ਜੀ ਨਾਲ। ਇੱਕ ਦਿਨ ਗੁਰੂ ਅਮਰਦਾਸ ਜੀ ਨੇ ਬੀਬੀ ਅਮਰੋ ਜੀ ਦੇ ਘਰ ਵਿੱਚ ਗੁਰੂ ਨਾਨਕ ਦੇਵ ਜੀ ਦੀ ਬਾਣੀ ਪਾਠ ਸੁਣਿਆ। ਉਹ ਬਾਣੀ ਇੰਨੀ ਮਿੱਠੀ ਤੇ ਪ੍ਰਭਾਵਸ਼ਾਲੀ ਸੀ ਕਿ ਗੁਰੂ ਅਮਰਦਾਸ ਜੀ ਦੇ ਦਿਲ ਅੰਦਰ ਤੱਕ ਬਦਲਾਵ ਆ ਗਿਆ। ਉਹ ਕਹਿਣ ਲੱਗੇ, "ਇਹ ਬਾਣੀ ਤਾਂ ਸੱਚੀ ਰਾਹ ਦੀ ਦੀਵਾ ਹੈ।" ਉਸੇ ਸਮੇਂ ਤੋਂ ਉਹਨਾਂ ਨੇ ਫੈਸਲਾ ਕੀਤਾ ਕਿ ਉਹ ਗੁਰੂ ਅੰਗਦ ਦੇਵ ਜੀ ਦੇ ਦਰ 'ਚ ਸੇਵਾ ਕਰਨਗੇ। ਗੁਰੂ ਅੰਗਦ ਦੇਵ ਜੀ ਦੀ ਸੇਵਾ। ਗੁਰੂ ਅਮਰਦਾਸ ਜੀ ਨੇ ਆਪਣੀ ਉਮਰ ਦੇ 62ਵੇਂ ਸਾਲ ਵਿੱਚ ਗੁਰੂ ਅੰਗਦ ਦੇਵ ਜੀ ਦੀ ਸੇਵਾ ਸ਼ੁਰੂ ਕੀਤੀ। ਹਾਂਜੀ ਦੋਸਤੋ, 62 ਸਾਲ ਦੀ ਉਮਰ ਵਿੱਚ, ਜਦੋਂ ਬਹੁਤ ਲੋਕ ਆਰਾਮ ਲੈਣਾ ਚਾਹੁੰਦੇ ਹਨ, ਗੁਰੂ ਅਮਰਦਾਸ ਜੀ ਨੇ ਸੇਵਾ ਦਾ ਜੀਵਨ ਚੁਣਿਆ। ਉਹ ਹਰ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਪਾਣੀ ਲਿਆਉਂਦੇ, ਗੁਰੂ ਅੰਗਦ ਦੇਵ ਜੀ ਨੂੰ ਇਸ਼ਨਾਨ ਕਰਵਾਉਂਦੇ ਤੇ ਫਿਰ ਸੇਵਾ ਕਰਦੇ ਰਹਿੰਦੇ। ਉਹਨਾਂ ਦੀ ਸੇਵਾ, ਨਿਮਰਤਾ ਤੇ ਸਮਰਪਣ ਇੰਨਾ ਗਹਿਰਾ ਸੀ ਕਿ ਗੁਰੂ ਅੰਗਦ ਦੇਵ ਜੀ ਨੇ ਉਹਨਾਂ ਨੂੰ ਆਪਣੇ ਸਭ ਤੋਂ ਵੱਡੇ ਸੇਵਕਾਂ ਵਿੱਚ ਗਿਣਿਆ। ਗੁਰੂ ਅਮਰਦਾਸ ਜੀ ਨੇ ਆਪਣੇ ਗੁਰੂ ਦੇ ਹੁਕਮਾਂ ਨੂੰ ਬਿਲਕੁਲ ਸ਼ਰਧਾ ਨਾਲ ਪਾਲਿਆ। ਉਹ ਕਦੇ ਆਲਸ ਨਹੀਂ ਕਰਦੇ ਸਨ, ਹਮੇਸ਼ਾ ਨਿਮਰ ਤੇ ਚੁੱਪ ਰਹਿੰਦੇ। ਸਿਰਫ ਸੇਵਾ ਕਰਦੇ, ਸੰਗਤ ਨਾਲ ਪਿਆਰ ਕਰਦੇ ਤੇ ਨਾਮ ਜਪਦੇ।
ਗੁਰੂ ਪਦ ਪ੍ਰਾਪਤੀ। ਜਦੋਂ ਗੁਰੂ ਅੰਗਦ ਦੇਵ ਜੀ ਦੀ ਉਮਰ ਹੋਈ, ਤਾਂ ਉਹਨਾਂ ਨੇ ਸੋਚਿਆ ਕਿ ਸਿੱਖ ਧਰਮ ਦੀ ਸੇਵਾ ਹੁਣ ਕਿਸ ਹੱਥ ਵਿੱਚ ਸੌਂਪੀ ਜਾਵੇ। ਉਹਨਾਂ ਨੇ ਆਪਣੇ ਸਾਰੇ ਸੇਵਕਾਂ ਨੂੰ ਦੇਖਿਆ ਤੇ ਕਿਹਾ, ਜੋ ਸਭ ਤੋਂ ਵੱਧ ਨਿਮਰ ਹੈ, ਸੇਵਾ ਵਿੱਚ ਲੱਗਾ ਰਹਿੰਦਾ ਹੈ ਤੇ ਨਾਮ ਜਪਦਾ ਹੈ, ਉਹੀ ਇਸ ਪੰਥ ਦਾ ਸੱਚਾ ਉੱਤਰਾਧਿਕਾਰੀ ਹੋ ਸਕਦਾ ਹੈ। ਅੰਤ ਵਿੱਚ ਗੁਰੂ ਅੰਗਦ ਦੇਵ ਜੀ ਨੇ 1552 ਈਸਵੀ ਵਿੱਚ ਗੁਰੂ ਅਮਰਦਾਸ ਜੀ ਨੂੰ ਤੀਜਾ ਗੁਰੂ ਘੋਸ਼ਿਤ ਕੀਤਾ। ਉਹ ਸਮਾਂ ਬਸਰਕੇ ਦੇ ਲੋਕਾਂ ਲਈ ਬਹੁਤ ਖੁਸ਼ੀ ਦਾ ਸਮਾਂ ਸੀ, ਇੱਕ ਨਵਾਂ ਗੁਰੂ ਜੋ ਨਿਮਰਤਾ ਤੇ ਪ੍ਰੇਮ ਦਾ ਪ੍ਰਤੀਕ ਸੀ। ਗੁਰੂ ਅਮਰਦਾਸ ਜੀ ਦੀਆਂ ਸਿੱਖਿਆਵਾਂ ਤੇ ਕਾਰਜ। ਗੁਰੂ ਅਮਰਦਾਸ ਜੀ ਨੇ ਆਪਣੇ ਜੀਵਨ ਦੌਰਾਨ ਬਹੁਤ ਵੱਡੇ ਬਦਲਾਵ ਕੀਤੇ। ਉਹਨਾਂ ਦੀਆਂ ਸਿੱਖਿਆਵਾਂ ਨੇ ਸਿੱਖ ਧਰਮ ਨੂੰ ਇੱਕ ਮਜ਼ਬੂਤ ਰੂਪ ਦਿੱਤਾ। ਲੰਗਰ ਪ੍ਰਥਾ ਨੂੰ ਮਜ਼ਬੂਤ ਕਰਨਾ। ਗੁਰੂ ਨਾਨਕ ਦੇਵ ਜੀ ਤੇ ਗੁਰੂ ਅੰਗਦ ਦੇਵ ਜੀ ਦੇ ਸਮੇਂ ਵਿੱਚ ਲੰਗਰ ਦੀ ਸ਼ੁਰੂਆਤ ਹੋ ਚੁੱਕੀ ਸੀ, ਪਰ ਗੁਰੂ ਅਮਰਦਾਸ ਜੀ ਨੇ ਇਸ ਪ੍ਰਥਾ ਨੂੰ ਹੋਰ ਵੀ ਵਧਾਇਆ। ਉਹਨਾਂ ਨੇ ਹੁਕਮ ਦਿੱਤਾ, ਜੋ ਵੀ ਮੇਰੇ ਦਰ ਤੇ ਆਵੇ, ਉਹ ਪਹਿਲਾਂ ਲੰਗਰ ਖਾ ਕੇ ਹੀ ਮਿਲੇ। ਇਸ ਨਾਲ ਜਾਤ-ਪਾਤ ਦਾ ਅਹੰਕਾਰ ਟੁੱਟਿਆ। ਸਭ ਨੂੰ ਇਕਸਾਰ ਬੈਠ ਕੇ ਖਾਣਾ ਪੈਂਦਾ ਸੀ, ਚਾਹੇ ਰਾਜਾ ਹੋਵੇ ਜਾਂ ਗਰੀਬ। ਨਾਰੀ ਸਤਕਾਰ ਤੇ ਸਮਾਨਤਾ। ਗੁਰੂ ਅਮਰਦਾਸ ਜੀ ਨੇ ਸਿੱਖ ਧਰਮ ਵਿੱਚ ਮਹਿਲਾਵਾਂ ਨੂੰ ਬਰਾਬਰ ਦਾ ਦਰਜਾ ਦਿੱਤਾ। ਉਹਨਾਂ ਨੇ ਸਤੀ ਪ੍ਰਥਾ, ਯਾਨੀ ਵਿਧਵਾ ਸਤੀ ਹੋਣ ਦੀ ਰਸਮ ਦਾ ਵਿਰੋਧ ਕੀਤਾ ਤੇ ਪੁਰਸ਼ਾਂ ਤੇ ਔਰਤਾਂ ਦੀ ਬਰਾਬਰੀ ਤੇ ਜ਼ੋਰ ਦਿੱਤਾ। ਉਹ ਕਹਿੰਦੇ ਸਨ, ਇੱਕ ਔਰਤ ਤੋਂ ਹੀ ਰਾਜੇ ਜੰਮਦੇ ਹਨ, ਫਿਰ ਉਸ ਨੂੰ ਘੱਟ ਕਿਉਂ ਮੰਨਣਾ? ਮਨੁੱਖਤਾ ਤੇ ਸੇਵਾ ਦਾ ਪਾਠ। ਗੁਰੂ ਅਮਰਦਾਸ ਜੀ ਦੀ ਸਿੱਖਿਆ ਵਿੱਚ ਸੇਵਾ ਸਭ ਤੋਂ ਮਹੱਤਵਪੂਰਨ ਸੀ। ਉਹ ਕਹਿੰਦੇ ਸਨ, ਜਿਸ ਨੇ ਮਨੁੱਖ ਦੀ ਸੇਵਾ ਕੀਤੀ, ਉਸ ਨੇ ਪ੍ਰਭੂ ਦੀ ਸੇਵਾ ਕੀਤੀ। ਉਹਨਾਂ ਦੇ ਸਮੇਂ ਵਿੱਚ ਗੋਇੰਦਵਾਲ ਸਾਹਿਬ ਇੱਕ ਮਹੱਤਵਪੂਰਨ ਕੇਂਦਰ ਬਣ ਗਿਆ ਸੀ। ਉਹਨਾਂ ਨੇ ਉੱਥੇ 84 ਪੌੜੀਆਂ ਵਾਲੀ ਬਾਵਲੀ, ਯਾਨੀ ਸਰੋਵਰ ਬਣਾਈ, ਜਿੱਥੇ ਸੰਗਤ ਆ ਕੇ ਨਾਮ ਜਪਦੀ ਸੀ। ਗੁਰੂ ਅਮਰਦਾਸ ਜੀ ਦੀ ਨਿਮਰਤਾ ਤੇ ਆਚਾਰ। ਉਹ ਹਮੇਸ਼ਾ ਸਾਦਗੀ ਨਾਲ ਜੀਵਨ ਜਿਉਂਦੇ ਸਨ। ਉਹਨਾਂ ਨੇ ਕਦੇ ਅਹੰਕਾਰ ਨਹੀਂ ਕੀਤਾ ਕਿ ਉਹ ਗੁਰੂ ਹਨ। ਉਹ ਕਹਿੰਦੇ ਸਨ, ਮੈਂ ਤਾਂ ਗੁਰੂ ਦਾ ਸੇਵਕ ਹਾਂ, ਗੁਰੂ ਹੀ ਸਭ ਕੁਝ ਹੈ। ਉਹਨਾਂ ਨੇ ਮਨੁੱਖਤਾ, ਸਮਾਨਤਾ, ਸੇਵਾ ਤੇ ਸੱਚੇ ਜੀਵਨ ਦਾ ਪਾਠ ਪੜ੍ਹਾਇਆ। ਉਹਨਾਂ ਦੀਆਂ ਕਥਾਵਾਂ ਤੇ ਉਪਦੇਸ਼ ਅੱਜ ਵੀ ਮਨੁੱਖ ਨੂੰ ਨਿਮਰ ਬਣਨ ਦੀ ਪ੍ਰੇਰਣਾ ਦਿੰਦੇ ਹਨ। ਗੁਰੂ ਅਮਰਦਾਸ ਜੀ ਦੇ ਪਰਿਵਾਰਕ ਸੰਬੰਧ। ਉਹਨਾਂ ਦੇ ਪੁੱਤਰਾਂ ਵਿੱਚੋਂ ਭਾਈ ਮੋਹਨ ਜੀ ਤੇ ਭਾਈ ਮੋਰੀ ਜੀ ਦੋਵੇਂ ਧਾਰਮਿਕ ਤੇ ਸ਼ਾਂਤ ਸੁਭਾਅ ਦੇ ਸਨ, ਪਰ ਗੁਰੂ ਅਮਰਦਾਸ ਜੀ ਨੇ ਕਦੇ ਗੁਰੂ ਪਦ ਲਈ ਪਰਿਵਾਰਕ ਲੋਭ ਨਹੀਂ ਰੱਖਿਆ। ਉਹਨਾਂ ਦੀ ਧੀ ਬੀਬੀ ਭਾਨੀ ਜੀ ਦਾ ਵਿਵਾਹ ਭਾਈ ਜੇਠਾ ਜੀ ਨਾਲ ਹੋਇਆ, ਜੋ ਬਾਅਦ ਵਿੱਚ ਗੁਰੂ ਰਾਮਦਾਸ ਜੀ ਬਣੇ। ਗੁਰੂ ਜੀ ਨੇ ਦੇਖਿਆ ਕਿ ਭਾਈ ਜੇਠਾ ਜੀ ਵਿੱਚ ਨਿਮਰਤਾ, ਸੇਵਾ ਤੇ ਭਗਤੀ ਭਰਪੂਰ ਹੈ। ਅਗਲੇ ਗੁਰੂ ਦੀ ਚੋਣ, ਗੁਰੂ ਰਾਮਦਾਸ ਜੀ। ਜਦੋਂ ਗੁਰੂ ਅਮਰਦਾਸ ਜੀ ਦੀ ਉਮਰ ਹੋਈ, ਤਾਂ ਉਹ ਜਾਣਦੇ ਸਨ ਕਿ ਹੁਣ ਪੰਥ ਦੀ ਸੇਵਾ ਲਈ ਨਵਾਂ ਗੁਰੂ ਚੁਣਨਾ ਜ਼ਰੂਰੀ ਹੈ। ਉਹਨਾਂ ਨੇ ਆਪਣੇ ਸੇਵਕਾਂ ਨੂੰ ਕਿਹਾ, ਜਿਸ ਵਿੱਚ ਨਿਮਰਤਾ, ਸੇਵਾ ਤੇ ਸੱਚਾ ਪ੍ਰੇਮ ਹੈ, ਉਹੀ ਪੰਥ ਦਾ ਅਗਲਾ ਦੀਪਕ ਹੋਵੇਗਾ। ਇਸ ਤਰ੍ਹਾਂ ਗੁਰੂ ਅਮਰਦਾਸ ਜੀ ਨੇ ਭਾਈ ਜੇਠਾ ਜੀ ਨੂੰ ਗੁਰੂ ਰਾਮਦਾਸ ਜੀ ਦੇ ਰੂਪ ਵਿੱਚ ਚੁਣਿਆ। ਉਹਨਾਂ ਨੇ ਗੁਰੂ ਗੱਦੀ ਉਹਨਾਂ ਨੂੰ ਸੌਂਪ ਕੇ ਕਿਹਾ ਕਿ ਹੁਣ ਤੂੰ ਸਿੱਖ ਪੰਥ ਦੀ ਰੌਸ਼ਨੀ ਹੈ, ਤੂੰ ਮਨੁੱਖਤਾ ਦੀ ਸੇਵਾ ਜਾਰੀ ਰੱਖੀਂ।
ਆਖਰੀ ਦਿਨ ਤੇ ਜੋਤ ਜੋਤ ਸਮਾਉਣਾ। ਗੁਰੂ ਅਮਰਦਾਸ ਜੀ ਨੇ ਆਪਣਾ ਪੂਰਾ ਜੀਵਨ ਸੇਵਾ ਤੇ ਪ੍ਰੇਮ ਵਿੱਚ ਬਿਤਾਇਆ। ਉਹਨਾਂ ਨੇ 1 ਸਤੰਬਰ 1574 ਨੂੰ ਗੋਇੰਦਵਾਲ ਸਾਹਿਬ ਵਿਖੇ ਜੋਤ ਜੋਤ ਸਮਾ ਲਈ। ਉਹਨਾਂ ਦੀ ਉਮਰ ਉਸ ਵੇਲੇ ਲਗਭਗ 95 ਸਾਲ ਸੀ। ਉਹਨਾਂ ਦਾ ਸਰੀਰ ਗੋਇੰਦਵਾਲ ਵਿੱਚ ਹੀ ਵਿਸ਼ਰਾਮ ਪਾ ਗਿਆ। ਗੁਰੂ ਅਮਰਦਾਸ ਜੀ ਦੀਆਂ ਪ੍ਰੇਰਨਾਦਾਇਕ ਸਿੱਖਿਆਵਾਂ। ਸਭ ਮਨੁੱਖ ਇੱਕ ਸਾਰ ਹਨ, ਕਿਸੇ ਦੀ ਜਾਤ, ਤਨ, ਰੰਗ ਨਾਲ ਫਰਕ ਨਹੀਂ। ਸੇਵਾ ਤੇ ਨਾਮ ਸਿਮਰਨ ਜੀਵਨ ਦਾ ਮੂਲ ਹਨ। ਨਾਰੀ ਦਾ ਆਦਰ ਕਰੋ, ਉਹੀ ਜੀਵਨ ਦੀ ਜਨਨੀ ਹੈ। ਮਨੁੱਖਤਾ ਸਭ ਤੋਂ ਵੱਡਾ ਧਰਮ ਹੈ। ਨਿਮਰਤਾ ਨਾਲ ਜੀਓ, ਕਿਉਂਕਿ ਅਹੰਕਾਰ ਮਨੁੱਖ ਦਾ ਸਭ ਤੋਂ ਵੱਡਾ ਦੁਸ਼ਮਣ ਹੈ। ਅੰਤਿਮ ਸ਼ਬਦ। ਦੋਸਤੋ, ਇਹ ਸੀ ਗੁਰੂ ਅਮਰਦਾਸ ਜੀ ਦੀ ਜੀਵਨੀ, ਇੱਕ ਐਸਾ ਗੁਰੂ ਜਿਸ ਨੇ ਸਾਨੂੰ ਸਿਖਾਇਆ ਕਿ ਉਮਰ ਕਦੇ ਵੀ ਰੁਕਾਵਟ ਨਹੀਂ ਹੁੰਦੀ, ਜੇ ਦਿਲ ਵਿੱਚ ਸੇਵਾ ਤੇ ਪਿਆਰ ਹੈ। ਉਹ 62 ਸਾਲ ਦੀ ਉਮਰ ਵਿੱਚ ਗੁਰੂ ਦੀ ਸੇਵਾ ਕਰਨ ਆਏ ਤੇ ਸਾਰੀ ਜ਼ਿੰਦਗੀ ਨਿਮਰਤਾ ਨਾਲ ਜੀਏ। ਉਹਨਾਂ ਦੀ ਜੀਵਨ ਕਥਾ ਸਾਨੂੰ ਦੱਸਦੀ ਹੈ ਕਿ ਅਸਲੀ ਧਰਮ ਸੇਵਾ ਹੈ ਤੇ ਅਸਲੀ ਪੂਜਾ ਮਨੁੱਖਤਾ ਹੈ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ Channel Harpreet ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਅਤੇ ਕਮੈਂਟ 'ਚ ਲਿਖੋ ਕਿ ਗੁਰੂ ਅਮਰਦਾਸ ਜੀ ਦੀ ਕਿਹੜੀ ਸਿੱਖਿਆ ਤੁਹਾਨੂੰ ਸਭ ਤੋਂ ਵੱਧ ਪਸੰਦ ਆਈ। ਧੰਨਵਾਦ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।